ਗੱਲ ਕੀਤੀ ਜਾਏ ਅਗਰ ਸਿੱਖਾਂ ਦੀ ਤੇ ਸਿੱਖ ਜਿਹੜੇ ਨੇ ਬਹਾਦਰੀ ਦੀ ਮਿਸਾਲ ਨੇ ਕਿਸੇ ਸਿੱਖ ਨੂੰ ਵੇਖੋ ਤਾਂ ਤੁਹਾਨੂੰ ਜਿਹੜਾ ਸਭ ਤੋਂ ਪਹਿਲਾ ਖਿਆਲ ਆਂਦਾ ਉਹ ਆਂਦਾ ਹੈ ਬਰੇਵਰੀ ਦਾ ਬਹਾਦਰੀ ਦਾ ਇੱਕ ਬਹੁਤ ਜ਼ਿਆਦਾ ਬਹਾਦਰ ਇਨਸਾਨ ਦਾ ਕਿ ਉਹਨੂੰ ਵੇਖ ਕੇ ਤੁਹਾਨੂੰ ਜਿਹੜਾ ਦਾ ਨਾ ਸੇਫਟੀ ਮਹਿਸੂਸ ਹੁੰਦੀ ਹੈ ਕਿ ਯਾਰ ਇਹ ਬੰਦਾ ਜਿਹੜਾ ਹੈ ਨਾ ਬਹੁਤ ਬਾਦੂਰ ਹੈ ਤੇ ਐਦੇ ਹੁੰਦਿਆਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋ ਸਕਦੀ ਕੋਈ ਤੁਹਾਨੂੰ ਹੱਥ ਵੀ ਨਹੀਂ ਲਾ ਸਕਦਾ ਤੇ ਬਿਲਕੁਲ ਸਿੱਖਾਂ ਨੂੰ ਵੇਖੀਏ ਤੇ ਸਿੱਖਾਂ ਭਰਾਵਾਂ ਨੂੰ ਵੇਖੀਏ ਤੇ ਜੋ ਵੀ ਸਾਡੇ ਸਿੱਖ ਅ ਮਸਜਬ ਦੇ ਲੋਕ ਨੇ ਸਰਦਾਰ ਜੀ ਨੇ ਉਹਨਾਂ ਨੂੰ ਇਹ ਕਿਹਾ ਜੀ ਮਿਕਸਡ ਫੀਲਿੰਗ ਜਿਹੜੀ ਆਂਦੀ ਹੈ ਅੱਜ ਅੱਜ ਵੇਖਾਂਗੇ ਐਸ ਦੇ ਬਾਰੇ ਚ ਵੀਡੀਓ ਏ ਸਿੱਖ ਕੌਮ ਦੀ ਤਾਕਤ ਸਿੱਖ ਕੌਮ ਦੀ ਤਾਕਤ ਕੀ ਬਹੁਤ ਵਧੀਆ ਵੀਡੀਓ ਦੇਖਣਿਆ ਐਦ ਵਿੱਚ ਕੀ ਆਮ ਸ਼ੋਰ ਤੁਹਾਨੂੰ ਵੀਡੀਓ ਬਹੁਤ ਪਸੰਦ ਆਣ ਵਾਲੀ ਹੈ ਵੀਡੀਓ ਵੇਖ ਕੇ ਫਿਰ ਅੱਗੇ ਤੇ ਮਜ਼ੀਦ ਚਰਚਾ ਕਰਾਂਗੇ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀ ਵੀਡੀਓ ਨੂੰ ਤੁਸੀਂ ਲਾਸਟ ਨਹੀਂ ਲਾਈਕ ਵੀ ਕਰਿਆ ਕਰੋ ਤੇ ਚਲਦੇ ਹਾਂ ਵੇਖਦੇ ਹਾਂ ਵੀਡੀਓ लेट्स ਗੋ ਕਿਉਂ ਸਿੱਖ ਇੱਕ ਪਹਾੜਰ ਕੌਮ ਹੈ ਪੂਰੇ ਸਸਾਰ ਵਿੱਚ ਇਸ ਸਿੱਖਾਂ ਦੀ ਪਹਾੜੀ ਦੇ ਚਰਚੇ ਕਿਉਂ ਹਨ ਹਾਂ ਕਿਉਂ ਸਿੱਖਾ ਤੋਂ ਹਿੱਟਲਰ ਵੀ थर-थर ਕੰਬਦਾ ਸੀ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿੱਖਾਂ ਦੀ ਪਹਾੜੀ ਸਿੱਖ ਇੱਕ ਪਹਾੜਰ ਕੌਮ ਹੈ ਜਿਸ ਦੀ ਪਹਾੜੀ ਦਾ ਟੰਕਾ ਭਾਰਤੀ ਨਹੀਂ ਪੂਰੇ ਸੰਸਾਰ ਦੇ ਵਿੱਚ ਮੱਜਦਾ ਹੈ ਸੰਸਾਰ ਭਰ ਵਿੱਚ ਜਦੋਂ ਵੀ ਕੋਈ ਯੁੱਧ ਲੱਗਿਆ ਹੈ ਤਾਂ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹਨ ਅਤੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ ਹੈ ਮੈਨੂੰ ਵਿਸ਼ਵ ਯੁੱਧ ਦੇ ਦੌਰਾਨ ਜਰਮਨਾ ਨੇ ਸਿੱਖਾਂ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੀਆਂ ਚਿੱਟੀਆਂ ਵੀ ਸਿੱਖ ਫੌਜੀਆਂ ਨੂੰ ਲਿਖੀਆਂ ਸਨ ਕਿ ਤੁਸੀਂ ਸਾਡੇ ਫੌਜ ਦੇ ਵਿੱਚ ਭਰਤੀ ਹੋ ਜਾਵੋ ਅਸੀਂ ਤੁਹਾਨੂੰ ਮੂਵਗੀ ਤਰਖਾ ਅਤੇ ਜਰਮਨ ਦੀ ਸਿਟੀਜ਼ਨਸ਼ਿਪ ਦੇਵਾਂਗੇ ਇੱਕ ਹੋਰ ਹੈਰਾਨੀਜਨਕ ਪੱਖ ਹਾਨੂੰ ਦੱਸ ਦਈਏ ਕਿ ਪਹਿਲੀ ਸੰਸਾਰ ਜੰਗ ਦੇ ਵਿੱਚ 11 ਲੱਖ ਭਾਰਤੀ ਪੁਜੀ ਸ਼ਾਮਲ ਹੋਈ ਸਨ ਜਿਨ੍ਹਾਂ ਵਿੱਚੋਂ 30% ਸਿਰਫ ਇਕੱਲੇ ਸਿੱਖ ਸਨ ਹਾਲਾਂਕਿ ਉਸ ਵਕਤ ਸਿੱਖਾਂ ਦੀ ਕੁੱਲ ਆਬਾਦੀ ਭਾਰਤ ਦੇ ਵਿੱਚ 1% ਸੀ ਇਸ ਕਰ ਪਹਿਲੀ ਸੰਸਾਰ ਜੰਗ ਬ੍ਰਿਟਿਸ਼ ਜਿੱਤ ਸਕੀ ਤਾਂ ਉਸ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਸਿੱਖਾਂ ਦਾ ਹੈ ਜੇ ਸਿੱਖ ਵੀ ਦੂਜੇ ਫੌਜੀਆਾਂ ਵਾਂਗ ਆਪਣੀ ਜਾਨ ਦੀ ਪਰਵਾਹ ਕਰਦੇ ਹੁੰਦੇ ਤਾਂ ਬ੍ਰਿਟਿਸ਼ ਕਦੇ ਵੀ ਪਹਿਲੀ ਸੰਸਾਰ ਜੰਗ ਨਾ ਜਿੱਤ ਸਕਦੇ 53 ਸਿੱਖ ਰੈਜੀਮੈਂਟ ਦੇ ਫੌਜੀ ਤੁਰਕੀ ਤੋਂ ਪੈਦਲ ਚੱਲ ਕੇ ਈਰਾਨ ਵਰਗੇ ਮਾਰੂਥਲ ਅਤੇ ਸੰਘਣੇ ਜੰਗਲਾਂ ਨੂੰ ਪਾਰ ਕਰਕੇ ਅਫਗਾਨਿਸਤਾਨ ਤੱਕ ਪੈਦਲ ਹੀ ਪਹੁੰਚ ਗਏ ਸਨ ਫਰਾਂਸ ਦੀ ਸੌਮ ਇਲਾਕਾ ਕਦੇ ਜਰਮਨਾਂ ਦੇ ਕਬਜ਼ੇ ਵਿੱਚੋਂ ਛੁਡਾਇਆ ਨਹੀਂ ਜਾਣਾ ਸੀ ਜੇਕਰ ਅੰਗਰੇਜ਼ ਸਿੱਖ ਰੈਜiment ਦੀ ਮਦਦ ਨਾ ਲੈਂਦੇ ਅੱਜ ਵੀ ਸਿੱਖਾਂ ਦੀ ਬਹਾਦਰੀ ਦੇ ਕਿਸੇ ਵਿਸ਼ਵ ਭਰ ਦੇ ਵਿੱਚ ਸੁਣਾਏ ਜਾਂਦੇ ਹਨ ਅੱਜ ਦੀ ਵੀਡੀਓ ਵਿੱਚ ਦੱਸਾਂਗੀ ਕਿ ਕਿਵੇਂ ਸਿੱਖਾਂ ਨੇ ਜਰਮਨ ਫੌਜਾਂ ਦੀ ਚੀਕਾਂ ਪੋਈਆਂ ਅਤੇ ਸਿੱਖਾਂ ਨੂੰ ਤੁਰੇ ਆਉਂਦੇ ਦੇਖ ਕੇ ਹਿਟਲਰ ਦੇ ਪਸੀਨੇ ਛੁੱਟ ਜਾਂਦੇ ਸਨ ਦੋਸਤੋ ਅੱਜ ਸਾਨੂੰ ਸਾਡੇ ਸਕੂਲ ਕਾਲਜਾਂ ਵਿੱਚ ਸਿੱਖਾਂ ਦੀ ਬਹਾਦਰੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੀਆਂ ਜੰਗਾਂ ਮੇਲੇ ਦੀ ਕਿਸੇ ਸੁਣਾਏ ਜਾਂਦੇ ਅਤੇ ਪੜ੍ਹਾਏ ਜਾਂਦੇ ਹਨ ਅੱਜ ਅਸੀਂ ਗੱਲ ਕਰਦੇ ਹਾਂ ਦੁਨੀਆ ਵਿੱਚ ਸਿੱਖਾਂ ਦੀ ਪਹਿਲੀ ਵਰਲਡ ਵਾਰ ਸਮੇਂ ਦੀ ਜਦੋਂ ਪੂਰੇ ਯੂਰਪ ਵਿੱਚ ਇਹ ਸਿੱਖਾਂ ਦੇ ਚਰਚੇ ਸਨ ਜਰਮਨ ਫੌਜਾਂ ਹੈਰਾਨ ਰਹਿ ਜਾਂਦੀਆਂ ਸਨ ਸਿੱਖਾਂ ਨੂੰ ਦੇਖ ਕੇ ਕਿ ਇਹ ਕਿਵੇਂ ਦੀ ਕੌਮ ਹੈ ਜਿਹੜੀ ਕਦੇ ਖਤਮ ਹੀ ਨਹੀਂ ਹੁੰਦੀ ਮਰਦੇ ਮਰਦੇ ਵੀ ਸਿੱਖ ਸਿਪਾਹੀ ਕਈਆਂ ਨੂੰ ਮਾਰ ਦਿੰਦੇ ਸਨ ਇਹ ਕੌਮ ਇੰਨੀ ਪਹਾੜੀ ਦੇ ਨਾਲ ਲੜਦੀ ਕਿ ਚਲਦੀਆਂ ਗੋਲੀਆਂ ਦੇ ਸਾਹਮਣੇ ਆ ਕੇ ਵੀ ਖੜੀ ਹੋ ਜਾਂਦੀ ਹੈ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸੌਮ ਦੀ ਲੜਾਈ ਦੀ ਤਾਂ ਸੌਮ ਫਰਾਂਸ ਦਾ ਉਹ ਇਲਾਕਾ ਸੀ ਇਿੱਤੇ ਇੱਕ ਸੋਮ ਨਾਮ ਦੀ ਨਦੀ ਵਹਿੰਦੀ ਸੀ ਉਸ ਵਕਤ ਖਾਸ ਪੂਰੀ ਤਰ੍ਹਾਂ ਦੀ ਨਾਲ ਜਰਮਨਾ ਦੇ ਕਬਜ਼ੇ ਵਿੱਚ ਸੀ ਇਸ ਸੋਮ ਦੇ ਇਲਾਕੇ ਦੇ ਵਿੱਚ ਇੱਕ ਬੜੀ ਭਿਆਨਕ ਜੰਗ ਲੱਗੀ ਹੋਈ ਸੀ ਸੋਮ ਨੂੰ ਜਰਮਨਾ ਦੇ ਕਬਜ਼ੇ ਵਿੱਚੋਂ ਛੁਡਾਉਣ ਦੇ ਲਈ ਸੋਮ ਦੀ ਲੜਾਈ 1 ਜੁਲਾਈ 1916 ਨੂੰ ਸ਼ੁਰੂ ਹੋਈ ਜਿਹੜੀ ਨਵੰਬਰ ਦੇ ਮਹੀਨੇ ਤੱਕ ਚੱਲੀ ਇਸ ਜੰਗ ਵਿੱਚ ਘੱਟੋ ਘੱਟ 30 ਲੱਖ ਫੌਜੀ ਦੋਹਾਂ ਪਾਸਿਆਂ ਤੋਂ ਲੜਦੇ ਲੜਦੇ ਮਾਰੇ ਗਏ ਸਨ ਇਸ ਜੰਗ ਦੇ ਵਿੱਚ ਕਰੀਬਨ 10 ਲੱਖ ਫੌਜੀ ਜਖਮੀ ਅਤੇ ਬੰਦੇ ਤੋਂ ਵੱਧ ਮਾਰੇ ਗਏ ਸਨ ਅੱਜ ਜੇਕਰ ਅਸੀਂ ਦੁਨੀਆ ਦੀ ਸਭ ਤੋਂ ਵੱਧ ਘਾਟਕ ਅਤੇ ਖਤਰਨਾਕ ਲੜਾਈ ਦੀ ਗੱਲ ਕਰੀਏ ਜਿੱਥੇ ਸਭ ਤੋਂ ਵੱਧ ਜਾਨ ਮਾਲ ਦਾ ਨੁਕਸਾਨ ਹੋਇਆ ਸੀ ਅਤੇ ਉਹਨਾਂ ਲੜਾਈਆਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਸੋਮ ਦੀ ਲੜਾਈ ਇਸ ਜੰਗ ਦੇ ਵਿੱਚ ਇੰਨੀ ਗੋਲਾਬਾਰੀ ਹੋਈ ਸੀ ਪੰਜ ਮਹੀਨੇ ਵਿੱਚ ਅੰਗਰੇਜ਼ੀ ਫੌਜਾਂ ਸਿਰਫ 7 ਮੀਲ ਹੀ ਅੱਗੇ ਵੱਧ ਸਕੀਆਂ ਸਨ ਸਿੱਖਾਂ ਨੇ ਇਸ ਹਾਲਾਤ ਨੂੰ ਦੇਖਦੇ ਹੋਏ ਅੰਗਰੇਜ਼ ਸਿਪਾਹੀਆਂ ਨੂੰ ਇੱਕ ਸਲਾਹ ਦਿੱਤੀ ਕਿ ਜੇਕਰ ਇਸੇ ਤਰ੍ਹਾਂ ਪਿੱਛੇ ਬੈਠ ਕੇ ਤੁਸੀਂ ਅੱਗੇ ਵਧੋਗੇ ਤਾ ਇੱਕ ਨਾ ਇੱਕ ਦਿਨ ਸਾਰੇ ਹੀ ਮਾਰੇ ਜਾਓਗੇ ਇਸ ਜੰਗ ਵਿੱਚ ਹੁਣ ਘੋੜਿਆਂ ਦੀ ਜੁਮਤ ਹੈ ਹੁਣ ਸਿੱਖ ਸਭ ਤੋਂ ਅੱਗੇ ਘੋੜਿਆਂ ਦੇ ਉੱਪਰ ਬੈਠ ਕੇ ਵਰਦੀਆਂ ਗੋਲੀਆਂ ਵਿੱਚ ਅੱਗੇ ਵਧਣਗੇ ਕਿਉਂਕਿ ਜੇ ਬੈਦਲ ਅੱਗੇ ਵਧੇ ਤਾਂ ਜਰਮਨ ਉਸ ਵਕਤ ਧਰਤੀ ਵਿੱਚ ਟੋਆ-ਪੋਟੇ ਮੋਰਚੇ ਬਣਾ ਕੇ ਬੈਠੇ ਹੋਏ ਸਨ ਜਦੋਂ ਬ੍ਰਿਟਿਸ਼ ਪੁਜਾ ਥੋੜਾ ਅੱਗੇ ਵਧਦੀਆਂ ਸਨ ਤਾਂ ਉਹ ਅਗੋਂ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰ ਦਿੰਦੇ ਸਨ ਸਿੱਖਾਂ ਨੇ ਜਦੋਂ ਘੋੜਿਆਂ 'ਤੇ ਬੈਠ ਕੇ ਜਰਮਨ ਪੁਜਾ ਵੱਲ ਮੂੰਹ ਕੀਤਾ ਅਤੇ ਉਹਨਾਂ ਨੇ ਅਗੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਘੋੜੀਆਂ ਉਸੇ ਤਰ੍ਹਾਂ ਹੰਨੇ ਵਾਹ ਹੀ ਚਲਦੀਆਂ ਰਹੀਆਂ ਸ ਪਰ ਉਹ ਘੋੜੇ ਇੰਨੀ ਤੇਜ਼ੀ ਨਾਲ ਭਜਾ ਕੇ ਲੈ ਗਏ ਕਿ ਕੁਝ ਕੋਪਲਾਂ ਦੇ ਵਿੱਚ ਹੀ ਉਹਨਾਂ ਨੇ ਪਹਿਲੇ ਮੋੜੇ ਉੱਤੇ ਕਬਜ਼ਾ ਕਰ ਲਿਆ ਸਿੱਖਾਂ ਨੇ ਜਰਮਨਾਂ ਦੇ ਕੋਲੋਂ ਹਥਿਆਰ ਖੋ ਗੇ ਉਹਨਾਂ ਨੂੰ ਵੱਡੀ ਬਣਾ ਲਿਆ ਕਿਹਾ ਜਾਂਦਾ ਹੈ ਕਿ ਜਦੋਂ ਸਿੱਖ ਫੌਜ ਪੁਲਿਸ ਹੋ ਨਿਹਾਲ ਦੇ ਜੇਕਾਰੀ ਕਜਾ ਕੀ ਤੇਜ਼ੀ ਦੇ ਨਾਲ ਘੋੜੇ ਭਜਾ ਕੇ ਅੱਗੇ ਵਧ ਰਹੀਆਂ ਸਨ ਤਾਂ ਉਸ ਵਕਤ ਜਰਮਨ ਫੌਜਾਂ ਦੇ ਹੱਥ ਪੈਰ ਕੰਬਣ ਲੱਗ ਪਏ ਸਨ ਉਹਨਾਂ ਤੋਂ ਸਿੱਧਾ ਨਿਸ਼ਾਨਾ ਹੀ ਨਹੀਂ ਸਾਧਿਆ ਜਾ ਰਿਹਾ ਸੀ ਇਸ ਤਰ੍ਹਾਂ ਜਾਨ ਦੀ ਬਾਜ਼ੀ ਲਗਾ ਕੇ ਸੋਮ ਦਾ ਇਲਾਕਾ ਚਰਮਨਾ ਕੋਲ ਖੋਗੇ ਫਰਾਂਸ ਨੂੰ ਸਿੱਖਾਂ ਨੇ ਸੌਪਿਆ ਸੀ ਪਹਿਲੀ ਸੰਸਾਰ ਜੰਗ ਦੇ ਸਮੇਂ ਇੱਕ ਘਟਨਾ ਬੜੀ ਮਸ਼ਹੂਰ ਦੇਖਣ ਨੂੰ ਮਿਲੀ ਹੈ ਉਸ ਸਮੇਂ ਤੁਰਕੀ ਵਿੱਚ ਵੀ ਜੰਗ ਲੱਗੀ ਹੋਈ ਸੀ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਤੁਰਕੀ ਦੇ ਵਿੱਚ ਇੱਕ 53 ਸਿੱਖ ਯੂਨਿਟ ਤੈਨਾਤ ਸੀ ਜਿਸ ਦੇ ਹੌਲਦਾਰ ਦਾ ਨਾਮ ਸਰਦਾਰ ਅਰਜਨ ਸਿੰਘ ਸੀ ਜਿਨ੍ਹਾਂ ਨੂੰ ਬਹਾਦਰੀ ਦਾ ਪੁਰਸਕਾਰ ਇਸ ਕਰਕੇ ਦਿੱਤਾ ਗਿਆ ਸੀ ਕਿ ਵਾਦੀਆਂ ਗੋਲੀਆਂ ਦੇ ਵਿੱਚ ਇੱਕ ਅੰਗਰੇਜ਼ ਅਫਸਰ ਜ਼ਖਮੀ ਹੋ ਕੇ ਧਰਤੀ ਦੇ ਉੱਤੇ ਡਿੱਗ ਪਿਆ ਸੀ ਉਹ ਕਿਸੇ ਵੀ ਗੋਰੇ ਫੌਜੀ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਮੀਂਹ ਵਾਂਗ ਵਰਦੇ ਗੋਲੀਆਂ ਦੇ ਵਿੱਚ ਜਾ ਕੇ ਆਪਣੇ ਸੀਨੀਅਰ ਅਫਸਰ ਨੂੰ ਝੁੱਕ ਕੇ ਲੈ ਆਵੇ ਪਰ ਹੌਲਦਾਰ ਸਰਦਾਰ ਅਰਜਨ ਸਿੰਘ ਉਹਨਾਂ ਵਰਧੀਆਂ ਗੋਲੀਆਂ ਦੇ ਵਿੱਚ ਇਕੱਲਾ ਜਾ ਕੇ ਆਪਣੇ ਮੋਢਿਆਂ ਦੇ ਉੱਪਰ ਚੱਕਵੀਂ ਅਫਸਰ ਨੂੰ ਇੰਦਾ ਝੁੱਕ ਕੇ ਲਿਆ ਸੀ ਜਿਵੇਂ ਕੋਈ ਮਾਮੂਲੀ ਸਮਾਨ ਦੀ ਭਰੀ ਹੋਈ ਬੋਰੀ ਨੂੰ ਝੁੱਕ ਕੇ ਲਿਆਦਾ ਹੋਵੇ ਸਿੱਖਾਂ ਨੂੰ ਭਾਵੇਂ ਆਪਣੀ ਜਾਨ ਵੀ ਕਿਉਂ ਨਾ ਲਾਣੀ ਪਵੇ ਪਰ ਉਹ ਗੁਰੇਜ਼ ਨਹੀਂ ਕਰਦੇ ਸਨ ਕਦੇ ਇਸੇ ਤਰ੍ਹਾਂ ਇੱਕ ਵਾਰ ਪਹਿਲੀ ਸੰਸਾਰ ਜੰਗ ਦੇ ਸਮੇਂ 1916 ਵਿੱਚ ਹੀ ਕਿਸੇ ਇਲਾਕੇ ਵਿੱਚ ਕੁਝ ਸਿੱਖਾਂ ਨੂੰ ਜਰਮਨ ਸਿਪਾਹੀਆਂ ਵੱਲੋਂ ਬੰਦੀ ਬਣਾ ਲਿਆ ਗਿਆ ਸੀ। ਪੱਗ ਕਾ ਕੇ ਜਰਮਨ ਸਿੱਖਾਂ ਨੂੰ ਮੁਸਲਮਾਨ ਸਮਝ ਰਹੇ ਸਨ। ਉਹ ਉਹਨਾਂ ਸਿੱਖਾਂ ਨੂੰ ਤੁਰਕੀ ਭੇਜ ਦਿੰਦੇ ਸਨ। ਤੁਰਕੀ ਦਾ ਸ਼ਾਸਕ ਉਸ ਸਮੇਂ ਇੱਕ ਮੁਸਲਮਾਨ ਰਾਜਾ ਸੀ ਜੋ ਜਰਮਨ ਦੀ ਹਮਾਇਤ ਕਰ ਰਿਹਾ ਸੀ। ਬੰਦੀ ਸਿੰਘਾਂ ਨੂੰ ਤੁਰਕੀ ਭੇਜਿਆ ਜਾਂਦਾ ਹੈ ਪਰ ਉਹ ਸਿੱਖ ਤੁਰਕੀ ਦੇ ਜੇਲਾ ਤੋੜ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਇੱਥੋਂ ਉਹਨਾਂ ਸਿੱਖਾਂ ਦਾ ਖਤਰਨਾਕ ਸਫ਼ਰ ਸ਼ੁਰੂ ਹੋ ਜਾਂਦਾ ਹੈ। ਤੁਰਕੀ ਤੋਂ ਅੱਗੇ ਮੈਸੋਪੋਟਾਮੀਆ ਇਰਾਕ ਦਾ ਖਤਰਨਾਕ ਇਲਾਕਾ ਈਰਾਨ ਦੇ ਮਾਰੂਥਲ ਇਹਨਾਂ ਦੇਸ਼ਾਂ ਨੂੰ ਪਾਰ ਕਰਦੇ ਇਹ ਇਲਾਕੇ ਸੰਘਣੇ ਜੰਗਲੀ ਅਤੇ ਗਰਮ ਮਾਰੂਥਲ ਦੇ ਸਨ ਜਿੱਥੇ ਦੂਰ ਦੂਰ ਤੱਕ ਕੁਝ ਵੀ ਨਹੀਂ ਸੀ ਹੁੰਦਾ ਸਿੱਖ ਇਹਨਾਂ ਸਾਰੇ ਦੇਸ਼ਾਂ ਨੂੰ ਪੈਦਲ ਤੁਰ ਕੇ ਹੀ ਪਾਰ ਕਰਦੇ ਹੋਏ ਅਫਗਾਨਿਸਤਾਨ ਤੱਕ ਪਹੁੰਚ ਗਏ ਦੁਬਾਰਾ ਅਫਗਾਨਿਸਤਾਨ ਆ ਕੇ ਉਹ ਫੇਰ ਜਾ ਕੇ ਅੰਗਰੇਜ਼ਾਂ ਦੀਆਂ ਚੌਕੀਆਂ ਦੇ ਬਿਤਾਕਲ ਹੋ ਗਏ ਸਨ ਇਹ ਪਹਿਲੀ ਸੰਸਾਰ ਜੰਗ ਦੀਆਂ ਕਹਾਣੀਆਂ ਹਨ ਸਿੱਖਾਂ ਦੀ ਬਹਾਦਰੀ ਵਫਾਦਾਰੀ ਅਤੇ ਜਜ਼ਬੇ ਦੇਖੋ ਕਿ ਕਿਵੇਂ ਉਹਨਾਂ ਨੇ ਤਿੰਨ ਦੇਸ਼ ਬਿਨਾਂ ਕਿਸੇ ਸਾਧਨਾਂ ਤੋਂ ਪੈਦਲ ਤੁਰ ਕੇ ਹੀ ਪਾਰ ਕਰ ਲਏ ਸਨ ਸੋ ਦੋਸਤੋ ਏਸੀ ਕਹਾਣੀ ਪਹਿਲੀ ਸੰਸਾਰ ਜੰਗ ਦੀ ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਓਕੇ ਜੀ ਐ ਵੀਡੀਓ ਤੁਸੀਂ ਵੇਖੀਏ ਇਸ ਵੀਡੀਓ ਵਿੱਚ ਇਹਨਾਂ ਨੇ ਬਹੁਤ ਚੰਗੀ ਸਟੋਰੀ ਸੁਣਾਈ ਏ ਸਿੱਖਾਂ ਬਾਰੇ ਚ ਸਿੱਖਾਂ ਦੀ ਬਹਾਦਰੀ ਬਾਰੇ ਚ ਕਿਸ ਤਰ੍ਹਾਂ ਸਿੱਖਾਂ ਨੇ ਜਰਮਨਾਂ ਨਾਲ ਫਾਈਟ ਕੀਤੀ ਤੇ ਉਸ ਫਾਈਟ ਵਿੱਚ ਕਿਸ ਤਰ੍ਹਾਂ ਇਹਨਾਂ ਨੇ ਕੁਝ ਹੀ ਮਿੰਟਾਂ ਦੇ ਅੰਦਰ ਅੰਦਰ ਉਹ ਮੋਰਚੇ ਤੇ ਕਬਜ਼ਾ ਕਰ ਲਿਆ ਉਸ ਮੋਰਚੇ ਵਿੱਚ ਜਰਮਨ ਬੈਕ ਸਿੱਖਾਂ ਉੱਤੇ ਫਾਇਰਿੰਗ ਕਰਦੇ ਫਿਰ ਸਨ ਤੇ ਇੱਥੇ ਸਿੱਖਾਂ ਨੇ ਜਿਹੜੇ ਨਾਰੇ ਲਾਏ ਤੇ ਜਰਮਨ ਦੀਆਂ ਫੌਜਾਂ ਕੰਬਣ ਲੱਗ ਪਈਆਂ ਐਵੇਂ ਤੁਸੀਂ ਵੇਖਿਆ ਤੇ ਕਿਸ ਤਰ੍ਹਾਂ ਫਿਰ ਅਫਗਾਨਿਸਤਾਨ ਪਹੁੰਚੇ ਤੇ ਜਿੱਥੇ ਵੀ ਸਾਡੇ ਸਿੱਖ ਆ ਫੌਜੀ ਹੋਣ ਪਾਵੇਂ ਕੋਈ ਸਿੱਖ ਆਮ ਸਿੱਖੋ ਜਿੱਥੇ ਵੀ ਜਾਂਦੇ ਨੇ ਆਪਣੀ ਭਾਤਰੀ ਦੇ ਚੰਡੇ ਜਿਹੜੇ ਨੇ ਉਹ ਗਾਰ ਕੀ ਆਂਦੇ ਨੇ ਤੇ ਇੱਥੇ ਸਿੱਖਾਂ ਦੀ ਜਿੰਨੀ ਵੀ ਤਾਰੀਫ ਕੀਤੀ ਜਾਏ ਸਿੱਖਾਂ ਦੀ ਬਰੇਵਰੀ ਦੀ ਸਿੱਖਾਂ ਦੀ ਕਿੰਨੇ ਬਹਾਦਰ ਲੋਕ ਨੇ ਕਿੰਨੀ ਬਹਾਦਰ ਕੌਮ ਹੈ ਉਹ ਕੱਟ ਹੋਏਗੀ ਜਿੰਨੀ ਵੀ ਇੱਥੇ ਤਾਰੀਫ਼ ਕੀਤੀ ਜਾਏ ਤੇ ਬਹੁਤ ਵਧੀਆ ਲੱਗਿਆ ਵੀਡੀਓ ਵੇਖ ਕੇ ਤੁਸੀਂ ਕੀ ਕਹੋਗੇ ਵੀਡੀਓ ਬਾਰੇ ਜੇ ਤੁਹਾਡਾ ਜੋ ਵੀ ਕਹਿਣਾ ਤੁਸੀਂ ਲਾਸਟ ਵਿੱਚ ਦੱਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਹੈ ਸ਼ੇਅਰ ਵੀ ਕਰਨਾ ਹੈ ਤੇ ਆਪਣੇ ਫੈਨ ਪਰਾਂਵਾ ਤੇ ਫੈਮਿਲੀ ਦੇ ਨਾਲ ਤੋਂ ਸ਼ੇਅਰ لازਮੀ ਕਰਨਾ ਹੈ ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ ਸਤਿ ਸ਼੍ਰੀ ਅਕਾਲ ਜੀ